Punjab Power Corporation Limited Punjab ਦੀ ਮੁੱਖ ਬਿਜਲੀ ਸਪਲਾਈ ਕਰਨ ਵਾਲੀ ਸੰਸਥਾ ਹੈ। ਇਸ ਦਾ ਮੁੱਖ ਦਫ਼ਤਰ ਪਟਿਆਲਾ ਵਿਖੇ ਸਥਿਤ ਹੈ। P S P C L ਦਾ ਕੰਮ ਬਿਜਲੀ ਪੈਦਾ ਕਰਨਾ ਹੀ ਨਹੀਂ, ਸਗੋਂ ਘਰਾਂ, ਸਕੂਲਾਂ, ਹਸਪਤਾਲਾਂ, ਫੈਕਟਰੀਆਂ ਅਤੇ ਖੇਤਾਂ ਵਿੱਚ ਬਿਜਲੀ ਪਹੁੰਚਾਉਣ ਲਈ P S P C L department ਦੀ ਬਹੁਤ ਵੱਡੀ ਭੂਮਿਕਾ ਰਹੀ ਹੈ। P S P C L ਮਹਿਕਮੇ ਦੀ ਮੌਜੂਦਾ ਆਰਥਿਕ ਹਾਲਤ। ਮੁੱਖ ਅੰਕੜੇ ਅਤੇ ਤੱਥ। ਸਰਕਾਰੀ ਸਬਸਿਡੀ ਦੀ ਬਕਾਇਆ ਰਕਮ। ਪੰਜਾਬ ਸਰਕਾਰ ਵੱਲੋਂ ਲਗਭਗ ਵੀਹ ਹਜ਼ਾਰ ਚਾਰ ਸੌ ਕਰੋੜ ਰੁਪਏ ਦੀ ਬਿਜਲੀ ਸਬਸਿਡੀ ਵਿੱਚੋਂ ਜਨਵਰੀ ਤੱਕ ਕੇਵਲ ਤੇਰਾਂ ਹਜ਼ਾਰ ਅੱਠ ਸੌ ਇਕਤਾਲੀ ਕਰੋੜ ਰੁਪਏ ਦੀ ਅਦਾਇਗੀ ਹੋਈ ਹੈ, ਜਦਕਿ ਅਠਾਰਾਂ ਸੌ ਕਰੋੜ ਰੁਪਏ ਦੇ ਪੁਰਾਣੇ ਬਕਾਏ ਹਾਲੇ ਵੀ ਬਾਕੀ ਹਨ। ਸਰਕਾਰੀ ਵਿਭਾਗ ਵੱਲੋਂ ਬਕਾਇਆ ਬਿਜਲੀ ਬਿੱਲ। ਵੱਖ-ਵੱਖ ਸਰਕਾਰੀ ਵਿਭਾਗਾਂ ਵੱਲੋਂ ਛੱਤੀ ਸੌ ਕਰੋੜ ਰੁਪਏ ਦੇ ਬਿਜਲੀ ਦੇ ਬਕਾਏ P S P C L ਨੂੰ ਮਿਲਣੇ ਬਾਕੀ ਹਨ। ਇਹ ਵਿਭਾਗ ਵਿੱਚ ਪਾਣੀ ਸਪਲਾਈ, ਸੈਨੀਟੇਸ਼ਨ, ਸਥਾਨਕ ਸਰ। ਵਿੱਤੀ ਘਾਟਾ ਅਤੇ ਲਾਭ। ਦੋ ਹਜ਼ਾਰ ਤੇਈ ਅਤੇ ਚੌਵੀ ਵਿੱਚ P S P S P C L ਨੇ ਅੱਠ ਸੌ ਤੀਹ ਕਰੋੜ ਰੁਪਏ ਦਾ ਲਾਭ ਦਰਜ ਕੀਤਾ, ਜਿਸ ਦੀ ਆਮਦਨ ਤਰਤਾਲੀ ਹਜ਼ਾਰ ਨੌਂ ਸੌ ਅੱਸੀ ਕਰੋੜ ਰੁਪਏ ਸੀ ਅਤੇ ਖਰਚ ਤਰਤਾਲੀ ਹਜ਼ਾਰ ਇੱਕ ਸੌ ਸਤਵੰਜਾ ਕਰੋੜ ਰੁਪਏ ਸੀ। ਇਹ ਲਾਭ ਪਿਛਲੇ ਸਾਲ ਦੇ ਚਾਰ ਹਜ਼ਾਰ ਸੱਤ ਸੌ ਪਚੱਤਰ ਕਰੋੜ ਦੇ ਨੁਕਸਾਨ ਤੋਂ ਉਲਟ ਸੀ। ਉਪਭੋਗਤਾਵਾਂ ਦੀ ਬਕਾਇਆ ਰਕਮ। ਕੁੱਲ ਬਕਾਇਆ P S P C L ਨੇ ਪੰਜਾਬ ਭਰ ਵਿੱਚੋਂ ਪੱਚੀ ਲੱਖ ਤੋਂ ਵੱਧ ਡਿਫਾਲਟਰਾਂ ਤੋਂ ਪੰਜ ਹਜ਼ਾਰ ਨੌਂ ਸੌ ਪਚੱਤਰ ਕਰੋੜ ਰੁਪਏ ਦੀ ਰਕਮ ਵਸੂਲੀ ਹੈ। ਉਦਯੋਗਿਕ ਖਾਤੇ ਛੱਤੀ ਸੌ ਸੰਤਾਲੀ ਕਰੋੜ ਰੁਪਏ ਦੀ ਰਕਮ ਬਕਾਇਆ ਹੈ। ਘਰੇਲੂ ਉਪਭੋਗਤਾ ਇੱਕ ਹਜ਼ਾਰ ਸਤਾਨਵੇਂ ਕਰੋੜ ਦੀ ਰਕਮ ਬਕਾਇਆ ਹੈ, ਜਿਸ ਵਿੱਚ ਅਦਾਲਤ ਵਿੱਚ ਚੱਲ ਰਹੇ ਕੇਸ, ਸਥਾਈ ਤੌਰ ਤੇ ਡਿਸਟੈਸਟ ਕੀਤੇ ਗਏ ਮਾਮਲੇ ਸ਼ਾਮਲ ਹਨ। ਸਾਲਾਨਾ ਘਾਟਾ। ਬਿਜਲੀ ਚੋਰੀ ਕਾਰਨ P S P C L ਨੂੰ ਹਰ ਸਾਲ ਲਗਭਗ ਛੱਬੀ ਸੌ ਕਰੋੜ ਰੁਪਏ ਦਾ ਸਾਲਾਨਾ ਨੁਕਸਾਨ ਹੁੰਦਾ ਹੈ। ਉੱਚ ਘਾਟੇ ਵਾਲੇ ਖੇਤਰ। ਭਿੱਖੀਵਿੰਡ, ਪੱਟੀ, ਜੀਰਾ ਅਤੇ ਵੈਸਟ ਅੰਮ੍ਰਿਤਸਰ ਵਰਗੇ ਖੇਤਰਾਂ ਵਿੱਚ ਵਿੱਤੀ ਘਾਟਾ ਸੱਠ ਪਰਸੈਂਟ ਤੋਂ ਵੀ ਵੱਧ ਹੈ। ਮਾਲੀ ਹਾਲਤ ਅਤੇ ਲਾਭਕਾਰਤਾ। ਲਾਭ ਦੀ ਰਿਪੋਰਟ। P S P C L ਨੇ ਅਪ੍ਰੈਲ ਸਤੰਬਰ ਅਪ੍ਰੈਲ ਤੋਂ ਸਤੰਬਰ ਦੋ ਹਜ਼ਾਰ ਚੌਵੀ ਤੱਕ ਛੱਬੀ ਸੌ ਪਚਾਸੀ ਕਰੋੜ ਦਾ ਲਾਭ ਦਰਜ ਕੀਤਾ ਹੈ। ਸਬਸਿਡੀ ਦਾ ਬੋਝ। ਇਨ੍ਹਾਂ ਲਾਭਾਂ ਦੇ ਬਾਵਜੂਦ P S P C L ਨੂੰ ਛੇ ਹਜ਼ਾਰ ਕਰੋੜ ਰੁਪਏ ਦੀ ਬਕਾਇਆ ਸਬਸਿਡੀ ਕਾਰਨ ਨਕਦੀ ਪ੍ਰਵਾਹ ਦੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਸਰਕਾਰੀ ਹਸਤਕਸ਼ੇਪ, ਵਿੱਤੀ ਮਦਦ। ਪੰਜਾਬ ਸਰਕਾਰ ਨੇ P S P C L ਨੂੰ ਮਾਲੀ ਸੰਕਟ ਨੂੰ ਦੂਰ ਕਰਨ ਲਈ ਚਾਰ ਹਜ਼ਾਰ ਕਰੋੜ ਰੁਪਏ ਦੀ ਮਦਦ ਦਿੱਤੀ ਹੈ। ਸਬਸਿਡੀ ਦੀ ਘਾਟ। ਇਸ ਮਦਦ ਦੇ ਬਾਵਜੂਦ P S P C L ਨੂੰ ਮੁਫਤ ਬਿਜਲੀ ਪ੍ਰਦਾਨ ਕਰਨ ਲਈ ਪੰਤਾਲੀ ਸੌ ਕਰੋੜ ਰੁਪਏ ਦੀ ਸਬਸਿਡੀ ਦੀ ਘਾਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। P S P C L ਦੀ ਅੰਦਰੂਨੀ ਕਮਜ਼ੋਰੀਆਂ। P S P C L ਦੀ ਆਰਥਿਕ ਤਬਾਹੀ ਸਿਰਫ ਬਾਹਰੀ ਕਾਰਨਾਂ ਕਰਕੇ ਨਹੀਂ ਹੋਈ। ਅਸਲ ਵਿੱਚ ਇਹ ਵਿਭਾਗ ਅੰਦਰੋਂ ਹੀ ਕਈ ਸਾਲਾਂ ਤੋਂ ਜੰਗ ਵਾਲੇ ਹਨ। ਅੱਗੇ ਅਸਫਲਤਾ ਦੇ ਤਿੰਨ ਮੁੱਖ ਕਾਰਨ ਹਨ: ਮਾਲੀ ਬਦ ਇੰਤਜ਼ਾਮੀ, ਕਰਮਚਾਰੀਆਂ ਦੀ ਘਾਟ ਅਤੇ ਨੇਤ੍ਰਿਤਵ ਦੀ ਕਮੀ। ਪਹਿਲਾਂ ਅਸੀਂ ਵੇਖਦੇ ਹਾਂ ਕਿ ਹਜ਼ਾਰਾਂ ਕਰੋੜ ਦੀ ਆਮਦਨ ਹੋਣ ਦੇ ਬਾਵਜੂਦ P S P C L ਤੇ ਖਰਚਾਂ ਨੂੰ ਕਾਬੂ ਨਹੀਂ ਕਰਦਾ। ਠੇਕਿਆਂ ਦੀ ਬਦਇੰਤਜ਼ਾਮੀ, ਘਟੀਆ ਮਸ਼ੀਨਰੀ ਦੀ ਖਰੀਦ, ਨਾਜਾਇਜ਼ ਭਰਤੀਆਂ ਵਿਭਾਗ ਨੂੰ ਮਾਲੀ ਤੌਰ ਤੇ ਖੋਖਲਾ ਕਰ ਦਿੱਤਾ ਹੈ। ਦੂਜਾ, ਕਈ ਸਾਲਾਂ ਤੋਂ P S P C L ਵਿੱਚ ਨਵੇਂ ਤਕਨੀਕੀ ਕਰਮਚਾਰੀ ਭਰਤੀ ਨਹੀਂ ਕੀਤੇ ਗਏ। ਰਿਟਾਇਰ ਹੋ ਰਹੇ ਇੰਜੀਨੀਅਰਾਂ ਦੀ ਥਾਂ ਕਿਸੇ ਨੂੰ ਨਹੀਂ ਰੱਖਿਆ ਗਿਆ। ਨਤੀਜਾ, ਆਊਟਡੇਟਡ ਸਿਸਟਮ, ਫਾਲਤੂ ਟਰਾਂਸਫਾਰਮਰ ਅਤੇ ਵਾਰ-ਵਾਰ ਹੋਣ ਵਾਲੀਆਂ ਫਾਲਟਾਂ। ਤੀਜਾ, ਸਭ ਤੋਂ ਗੰਭੀਰ, ਨੇਤ੍ਰਿਤਵ ਦੀ ਕਮੀ। ਵਿਭਾਗ ਵਿੱਚ ਕੋਈ ਲੰਮੀ ਰਣਨੀਤੀ ਨਹੀਂ, ਕੋਈ ਵਿਜ਼ਨ ਨਹੀਂ। ਹਾਇਰ ਅਥਾਰਟੀ ਅਤੇ ਗਰਾਊਂਡ ਕਰਮਚਾਰੀ ਦਾ ਦਰਮਿਆਨ ਕੋਈ ਸਹਿਯੋਗ ਨਹੀਂ। ਬਿਊਰੋਕ੍ਰੇਸੀ ਅਤੇ ਰਾਜਨੀਤਿਕ ਦਖਲਅੰਦਾਜ਼ੀ ਨੇ P S P C L ਨੂੰ ਮਸ਼ੀਨ ਤੋਂ ਵੱਧ ਕੇ ਰਿਵਾਇਤੀ ਦਫ਼ਤਰ ਬਣਾ ਕੇ ਰੱਖ ਦਿੱਤਾ ਹੈ। ਇਹ ਵਿਭਾਗੀ ਅਸਫਲਤਾ ਸਿਰਫ ਅੰਕੜਿਆਂ ਦੀ ਗੱਲ ਨਹੀਂ, ਸਗੋਂ ਪੰਜਾਬ ਦੀ ਭਵਿੱਖ ਭਵਿੱਖੀ ਤਰੱਕੀ ਨੂੰ ਰੋਕਣ ਵਾਲੀ ਸਭ ਤੋਂ ਵੱਡੀ ਰੁਕਾਵਟ ਹੈ। ਸਰਕਾਰੀ ਪੱਧਰ ਉੱਤੇ ਲਾਪਰਵਾਹੀ। ਸਰਕਾਰ ਵੱਲੋਂ ਮੁਫਤ ਬਿਜਲੀ ਵਾਅਦੇ ਤਹਿਤ ਕਿਸਾਨਾਂ ਨੂੰ ਮਿਲਦੀ ਸਰਕਾਰ ਵੱਲੋਂ ਮੁਫਤ ਬਿਜਲੀ ਵਾਅਦੇ ਤਹਿਤ ਕਿਸਾਨਾਂ ਨੂੰ ਮੁਫਤ ਬਿਜਲੀ ਮਿਲਦੀ ਹੈ, ਪਰ P S P C L ਨੂੰ ਇਹ ਰਕਮ ਸਮੇਂ ਤੇ ਮੁਹੱਈਆ ਨਹੀਂ ਕੀਤੀ ਜਾਂਦੀ। ਪਿਛਲੇ ਦੋ ਸਾਲਾਂ ਵਿੱਚ ਸਰਕਾਰ ਨੇ ਸੱਤਰ ਹਜ਼ਾਰ ਕਰੋੜ ਤੋਂ ਵੱਧ ਦੀ ਰਕਮ P S P C L ਨੂੰ ਨਹੀਂ ਦਿੱਤੀ, ਜੋ ਅਜੇ ਤੱਕ ਨਹੀਂ ਮਿਲੀ ਹੈ। ਇਸ ਲਈ ਨਵੇਂ ਪ੍ਰੋਜੈਕਟਾਂ, ਤਨਖਾਹਾਂ ਅਤੇ ਰਿਪੇਅਰਾਂ ਦਾ ਕੰਮ ਲਈ ਫੰਡ ਨਹੀਂ ਬਚਦੇ। ਛੇ ਸੌ ਯੂਨਿਟ ਫ੍ਰੀ ਕਰਨਾ। ਸਰਕਾਰ ਵੱਲੋਂ ਆਪਣੇ ਵਾਅਦੇ, ਆਪਣੇ ਏਜੰਡੇ ਵਿੱਚ ਛੇ ਸੌ ਯੂਨਿਟ ਜੋ ਕਿ ਹਰ ਇੱਕ ਉਪਭੋਗਤਾ ਨੂੰ ਮਾਫ ਕੀਤੀ ਗਈ ਹੈ, ਉਸ ਨਾਲ ਇੱਕ ਜੋ ਵੱਡੀ ਸਬਸਿਡੀ ਸਰਕਾਰ ਨੂੰ ਵੱਲੋਂ ਦਿੱਤੀ ਜਾਂਦੀ ਹੈ, ਉਸ ਸਬਸਿਡੀ ਅਜੇ ਤੱਕ ਸਰਕਾਰ ਵੱਲੋਂ ਸਹੀ ਢੰਗ ਨਾਲ ਪ੍ਰੋਵਾਈਡ ਨਹੀਂ ਕੀਤੀ ਗਈ। ਮੁਲਾਜ਼ਮਾਂ ਦੀ ਹਾਲਤ।
ਵਿਭਾਗ ਦੇ ਹਜ਼ਾਰਾਂ ਕਰਮਚਾਰੀ ਆਊਟਸੋਰਸ ਤੇ ਕੰਮ ਕਰ ਰਹੇ ਹਨ। ਉਹਨਾਂ ਨੂੰ ਘੱਟ ਤਨਖਾਹ, ਨਾਕਾਫੀ ਸੁਰੱਖਿਆ ਅਤੇ ਨਿਰੰਤਰ ਮਾਨਸਿਕ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰੈਗੂਲਰ ਕਰਮਚਾਰੀ ਵੀ ਆਪਣੀਆਂ ਤਨਖਾਹਾਂ ਦੇ ਰੁਕ ਜਾਂ ਦੇਰੀ ਨਾਲ ਆਉਣ ਨਾਲ ਬਹੁਤ ਨਾਰਾਜ਼ ਹਨ। ਭ੍ਰਿਸ਼ਟਾਚਾਰ। P S P C L ਅੰਦਰ ਅਨੇਕਾਂ ਪੱਧਰ ਤੇ ਘੂਸਖੋਰੀ, ਫਰਜ਼ੀ ਬਿਲਿੰਗ, ਨਕਲੀ ਕੰਟਰੈਕਟ ਅਤੇ ਆਊਟਸੋਰਸ ਕੰਪਨੀਆਂ ਨਾਲ ਮਿਲੀਭੁਗਤ ਕਰਕੇ ਗੰਭੀਰ ਸ਼ਿਕਾਇਤਾਂ ਮਿਲਦੀਆਂ ਰਹਿੰਦੀਆਂ ਹਨ। ਇਲੈਕਟ੍ਰਿਸਿਟੀ ਰੇਟਸ ਫਿਕਸ ਕਰਨ 'ਚ ਪਿੱਛੇ ਪਾਰਦਰਸ਼ਤਾ ਦੀ ਬਹੁਤ ਘਾਟ ਹੈ। ਕਈ ਕਈ ਥਾਵਾਂ ਤੇ ਜਨਤਾ ਨੂੰ ਵਾਧੂ ਰਕਮ ਦੇਣੀ ਪੈਂਦੀ ਹੈ, ਜੋ ਕਿ ਉਹਨਾਂ ਨੂੰ ਦੇਣੀ ਨਹੀਂ ਬਣਦੀ। ਲੋਕਾਂ ਉੱਤੇ ਪ੍ਰਭਾਵ। ਆਮ ਲੋਕਾਂ ਨੂੰ ਘੱਟ ਵੋਲਟੇਜ, ਵਾਰ-ਵਾਰ ਲੋਡ ਸ਼ੈਡਿੰਗ ਅਤੇ ਅਣਘੜੇ ਬਿੱਲ ਮਿਲਦੇ ਹਨ। ਕਿਸਾਨ ਵੀ ਅਨਿਸ਼ਚਿਤ ਬਿੱਲ ਸਪਲਾਈ ਬਿਜਲੀ ਸਪਲਾਈ ਕਰਕੇ ਪੀੜਤ ਹਨ। ਘੱਟ ਆਮਦਨ ਵਾਲੀਆਂ ਪਰਿਵਾਰਾਂ ਲਈ ਉੱਚ ਬਿਜਲੀ ਬਿੱਲ ਇੱਕ ਵੱਡੀ ਸਮੱਸਿਆ ਹਨ। P S P C L ਦੀ ਕਾਰਗੁਜ਼ਾਰੀ ਦਾ ਸਿੱਧਾ ਅਸਰ ਪੰਜਾਬ ਦੀ ਆਮ ਜਨਤਾ ਤੇ ਜ਼ਿੰਦਗੀ ਤੇ ਪੈਂਦਾ ਹੈ। ਮੀਡੀਆ ਅਤੇ ਪਬਲਿਕ ਰਾਏ। ਮੀਡੀਆ ਵੱਲੋਂ ਕਈ ਵਾਰੀ P S P C L ਨੂੰ ਲੈ ਕੇ ਅਣਛੂਹੇ ਮੁੱਦੇ ਚੁੱਕੇ ਗਏ ਹਨ, ਪਰ ਕਈ ਵਾਰ ਇਹ ਮਾਮਲੇ ਦਬ ਜਾਂਦੇ ਹਨ। ਜਨਤਾ ਵਿੱਚ P S P C L ਪ੍ਰਤੀ ਨਿਰਾਸ਼ਾ ਅਤੇ ਗੁੱਸਾ ਹੈ। ਲੋਕਾਂ ਨੂੰ ਲੱਗਦਾ ਹੈ ਕਿ ਇਹ ਵਿਭਾਗ ਆਪਣੀ ਨੈਤਿਕ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ। ਹੱਲ ਅਤੇ ਸੁਝਾਅ। ਸਰਕਾਰ ਨੂੰ P S P C L ਦੀਆਂ ਬਕਾਇਆ ਰਕਮਾਂ ਤੁਰੰਤ ਜਾਰੀ ਕਰਨੀਆਂ ਚਾਹੀਦੀਆਂ ਹਨ। ਨਵੀਨ ਤਕਨੀਕਾਂ ਨਾਲ ਬਿਜਲੀ ਨੁਕਸਾਨ ਨੂੰ ਘਟਾਉਣਾ ਚਾਹੀਦਾ ਹੈ। ਭ੍ਰਿਸ਼ਟਾਚਾਰ ਮਾਮਲੇ ਦੀ ਜਾਂਚ ਨੂੰ ਸਖਤੀ ਨਾਲ ਨਿਪਟਣਾ ਚਾਹੀਦਾ ਹੈ। ਕਰਮਚਾਰੀਆਂ ਦੀਆਂ ਹਾਲਤਾਂ ਨੂੰ ਸੁਧਾਰਨਾ ਚਾਹੀਦਾ ਹੈ। ਉਪਭੋਗਤਾਵਾਂ ਲਈ ਪਾਰਦਰਸ਼ੀ ਬਿਲਿੰਗ ਤਕਨੀਕ ਅਪਣਾਉਣੀ ਚਾਹੀਦੀ ਹੈ। ਨਵੀਂ ਰੀਨਿਊਏਬਲ ਐਨਰਜੀ ਦੀਆਂ ਯੋਜਨਾਵਾਂ ਬਣਾਉਣੀਆਂ ਚਾਹੀਦੀਆਂ ਹਨ। P S P C L ਦੀ ਮੌਜੂਦਾ ਹਾਲਤ ਸਾਨੂੰ ਇੱਕ ਵੱਡਾ ਸੰਦੇਸ਼ ਦਿੰਦੀ ਹੈ ਕਿ ਜੇਕਰ ਮੂਲ ਸੇਵਾ ਦੀ ਅਣਦੇਖੀ ਕੀਤੀ ਰਹੀ ਕੀਤੀ ਜਾਂਦੀ ਰਹੀ, ਤਾਂ ਇਹ ਸੰਕਟ ਇੱਕ ਵਿਅਕਤੀਗਤ ਨਹੀਂ, ਸੂਬੇ ਦੀ ਆਰਥਿਕਤਾ ਤੇ ਵਾਧੂ ਭਾਰੀ ਪਵੇਗਾ। ਅਸੀਂ ਹਾਲੇ ਵੀ ਬਦਲਾਅ ਲਈ ਰਸਤਾ ਚੁਣ ਸਕਦੇ ਹਾਂ, ਪਰ ਇਹ ਸਿਰਫ ਤਦ ਹੀ ਸੰਭਵ ਹੈ ਜੇ P S P C L ਵਿੱਚ ਸੁਧਾਰ ਨੂੰ ਇੱਕ ਮਿਸ਼ਨ ਮੋਡ ਵਿੱਚ ਲਿਆਂਦਾ ਜਾਵੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you very much.